ਲਓ ਵੀ ਬੇਲੀਓ, ਅੱਜ ਆਪਾਂ ਖੜੇ ਹਾਂ ਤਲਵੰਡੀ ਸਾਬੋ K S L ਦੇ ਤੇ K S I ਜਿਹੜਾ ਕਹਿੰਦੇ ਇਹਨਾਂ ਦਾ ਮਸ਼ੀਨਾਂ 'ਚ ਪੂਰਾ ਨਾਮ ਹੈ। ਤੇ ਅੱਜ ਬਾਈ ਹੋਰੀ ਕਹਿੰਦੇ ਆ ਮਸ਼ੀਨ ਹੈ, ਸਪੈਸ਼ਲ ਹੈ, ਨਿਊ ਲਾਂਚਿੰਗ ਹੈ ਤੇ ਕੀ ਕੀ ਹੈਗਾ ਇਹ 'ਚ ਆਪਾਂ ਸਾਰੀ ਬਾਈ ਨਾਲ ਗੱਲ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਹੈ?
ਪਹਿਲਾਂ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਤੁਹਾਨੂੰ ਵੀ।
ਪਹਿਲਾਂ ਤਾਂ ਦੋਸਤੋ ਜਿਹੜਾ ਤੁਹਾਡਾ ਚੈਨਲ ਆ, ਠੀਕ ਆ ਬਾਈ, ਉਹਨਾਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਲਾਈਕ ਕਰੋ, ਠੀਕ ਹੈ ਜੀ।
ਹਾਂਜੀ, ਧੰਨਵਾਦ ਬਾਈ ਜੀ।
ਤੇ ਇਹ ਆਪਣੀ ਉਨਾਹਠ ਇੰਚੀ ਮਸ਼ੀਨ ਆਈ ਹੈ ਜੀ K S ਵਾਲਿਆਂ ਦੀ।
ਅੱਛਾ, ਹੂੰ, ਅੱਛਾ, ਪਿਛਲੇ ਸਾਲ ਲਾਂਚ ਹੋ ਗਈ ਸੀ ਇਹ।
ਇਹ ਪਿਛਲੇ ਸਾਲ ਬਾਈ ਲਾਂਚ ਕਰੀ ਸੀ। ਹਾਂ, ਉਹ ਤਾਂ ਮੰਨ ਕੇ ਚੱਲੋ ਕੰਪਨੀ ਕੀ ਕਰਦੀ ਹੈ ਸਾਡੀ, ਪਹਿਲਾਂ ਦੋ ਸਾਲ ਰਿਵਿਊ ਲੈਂਦੀ ਹੈਗੀ।
ਅੱਛਾ, ਰਿਵਿਊ ਲੈਣਾ ਹਾਂ ਕੰਪਨੀ ਨੇ ਹਨਾ,
ਹਾਂ, ਜਦੋਂ ਤੱਕ ਇਹ ਮੰਨ ਕੇ ਚੱਲ ਮਸ਼ੀਨ ਜਮਾ ਐਨ ਨਖੇਰੇ ਵੀ ਦੀ ਨਾ ਕੱਢੇ, ਉਹ ਤੱਕ ਯਾਰ ਲਾਂਚ ਨਹੀਂ ਕਰਦੇ ਮਸ਼ੀਨ ਇਹ।
ਜਿੰਨਾ ਚਿਰ ਉਹ ਖੁਦ ਸੈਟੀਸਫਾਈ ਨਾ ਹੋਣ, ਜਿੰਨਾ ਚਿਰ ਉਹ ਸੈਟੀਸਫਾਈ ਹੁੰਦੇ ਨਹੀਂ ਹਨਾ, ਉਹਨਾਂ ਚਿਰ ਉਹ ਨਹੀਂ ਹੁੰਦੇ।
ਹਾਂ, ਤੇ ਬਾਈ ਇਹ ਉਨਾਹਠ ਇੰਚੀ ਮਸ਼ੀਨ ਆ ਗਈ ਵੱਡੇ ਭਾਈ, ਠੀਕ ਹੈ।
ਅੱਛਾ, ਹੂੰ,
ਪਹਿਲੀ ਗੱਲ ਸਟਾਰਟਿੰਗ ਦੇ ਵਿੱਚ ਕੀ ਇਹਦੇ ਮਲਟੀ ਗੇਅਰ ਦਿੱਤਾ ਹੋਇਆ ਹੈ, ਕਿਸੇ ਟਰੈਕਟਰ ਦੇ ਮਗਰ ਮਰਜ਼ੀ ਪਾਓ ਤੁਸੀਂ।
ਅੱਛਾ, ਗੇਅਰ ਤੇ ਦਿਖਾ ਦੇ। ਅੱਛਾ, ਇਹ ਹੈ ਨਹੀਂ ਵੀ ਯਾਰ ਆਹ ਫਾਰਮ ਸੱਠ ਵਾਸਤੇ ਆ ਗਈ ਅੱਠ ਸੌ ਪਚਵੰਜਾ ਛੱਤੀ ਦੀ, ਉਹ ਤਾਂ ਟਾਂਟਾ ਵੜਤਾ।
ਮੈਂ ਕਿਹਾ ਮੈਂ ਕਿਹਾ ਕੋਈ ਚੱਕਰ ਹੀ ਨਹੀਂ ਬਾਈ, ਇੱਥੋਂ ਯਾਰ ਤੈਨੂੰ ਪੁਲੀਆਂ ਬਦਲਣ ਦੀ ਲੋੜ ਹੀ ਨਹੀਂ ਹੈਗੀ ਵੀ ਯਾਰ ਕਿਹੜੇ ਮਰਜ਼ੀ ਟਰੈਕਟਰ ਮਗਰ ਪਾ ਤੇ ਉੱਥੋਂ ਸਟਾਰ ਆ ਗਏ ਬਾਈ ਦੋ, ਪਾਸਾ ਬਦਲ ਕੇ ਬਾਈ ਉੱਥੋਂ ਚੱਲ ਪਾਣੀ।
ਅੱਛਾ ਅੱਛਾ, ਉੱਥੇ ਚੱਲ ਪੈਣਗੇ।
ਹਾਂ ਬਾਈ, ਫੇਰ ਬਾਈ ਉਦੋਂ ਬਾਅਦ ਦੇ ਵਿੱਚ ਇਹਦਾ ਥ੍ਰੈਸ਼ਰ ਵੱਡਾ ਗਿਆ, ਇਹਦੇ ਵਿੱਚ ਸੋਲਾਂ ਫੱਟੀਆਂ ਤੇ ਉੱਨੀ ਬਲੇਡ ਚੜਦੇ ਇੱਕ ਫੱਟੀ ਦੇ।
ਅੱਛਾ ਅੱਛਾ ਅੱਛਾ,
ਹਾਂਜੀ ਬਾਈ, ਫੇਰ ਉਦੋਂ ਬਾਅਦ ਦੇ ਵਿੱਚ ਇਹਦਾ ਜਿਹੜਾ ਕਟਰ ਹੈਗਾ ਉਹ ਸਾਢੇ ਸੱਤ ਫੁੱਟ ਆ ਗਿਆ, ਸਾਢੇ ਸੱਤ ਫੁੱਟਾ ਕਟਰ ਆ ਗਿਆ ਤੇ ਪੰਦਰਾਂ ਫਿੰਗਰਾਂ ਦੇ ਵਿੱਚ ਮਾਲ ਵੱਧ ਲੈ ਜਾਂਦੀ ਹੈ ਬਾਈ ਇਹ।
ਹੂੰ, ਅੱਛਾ, ਹੂੰ, ਅੱਛਾ। ਤੇ ਟਰੈਕਟਰ ਨਾ ਔਖਾ ਹੋਊਗਾ ਕਿ ਰੈਲੀ ਵੱਲ ਚੱਲੀ ਹੈ?
ਬਾਈ ਮਹਾ ਯਾਰ ਤੂੰ ਪਰਵਾਹ ਹੀ ਨਾ ਮੰਨ, ਆਹ ਦੇਖ ਇੱਧਰ ਟਰੈਕਟਰ ਔਖਾ ਕਿਵੇਂ ਹੋ ਜੂ, ਇਹਦੇ ਵਿੱਚ ਇੱਥੇ ਸਿਸਟਮ ਲਾਤਾ ਇਹਨਾਂ ਨੇ, ਇਹਦੇ ਵਿੱਚ ਬਰਮੇ ਲਾਤੇ।
ਅੱਛਾ, ਹੂੰ, ਇਹ ਆਹਾ,
ਕਹਿਣ ਦਾ ਮਕਸਦ ਕੀ ਆ, ਮਾਲ ਕੀ ਹੈ, ਗਿੱਲਾ ਆਵੇ ਸੁੱਕਾ ਆਵੇ ਦੱਬੀ ਤੁਰਿਆ ਹੁੰਦਾ ਟਰੈਕਟਰ ਸੌਖਾ।
ਹੂੰ ਹੂੰ, ਅੱਛਾ, ਚੋਕ ਨਹੀਂ ਹੁੰਦੀ ਕਹਿਣ ਦਾ ਮਤਲਬ।
ਤੇ ਮਹਾ ਜਿੰਨਾ ਮੈਂ ਯਾਰ ਖਾਲੀ ਹੋਈ ਜਾਂਦੀ ਹੈ ਨਾਲ ਦੀ ਨਾਲ ਯਾਰ ਮਸ਼ੀਨ ਯਾਰ।
ਅੱਛਾ, ਹੂੰ,
ਹੋਰ ਦੱਸ, ਜਦੋਂ ਮਸ਼ੀਨ ਖਾਲੀ ਹੋ ਗਈ ਟਰੈਕਟਰ ਕਿਵੇਂ ਔਖਾ ਹੋ ਜਾਊਗਾ ਬਾਈ ਯਾਰ, ਹਨਾ।
ਹਾਂ ਸਹੀ ਗੱਲ ਹੈ ਨਾ।
ਤੇਲ ਘੱਟ ਖਾਊ।
ਹੂੰ, ਅੱਛਾ, ਤੇਲ ਵੀ ਮੰਨ ਲਓ ਵੀ
ਜਿਹੜੀ ਆਪਣੀ ਮੰਨ ਕੇ ਚਲੋ ਛਪੰਜਾ ਇੰਚੀ ਮਸ਼ੀਨ ਆਈ, ਉਹਦੇ ਨਾਲੋਂ ਇਹ ਲੀਟਰ ਅੱਧੇ ਲੀਟਰ ਦਾ ਫਰਕ ਪਾਈ ਜਾਂਦੀ ਹੈ, ਠੀਕ ਹੈ ਬਾਈ।
ਸਮਝ ਗਿਆ ਮੈਂ। ਹੂੰ
ਫੇਰ ਉਦੋਂ ਬਾਅਦ ਦੇ ਵਿੱਚ ਕੀ ਹੈ, ਇਹਦਾ ਜਿਹੜਾ weight ਹੈਗਾ ਉਹ ਹੈਗਾ ਇੱਕੀ ਕੁਆਟਲ ਸੱਠ ਕਿਲੋ weight।
ਹੂੰ, ਅੱਛਾ,
ਕੀ ਕਰਦੇ ਆ ਡੀਲਰ ਹੋਰ ਆ, ਹੋਰਾਂ ਕੰਪਨੀਆਂ ਦੇ ਕਹਿ ਜਾਂਦੇ ਆ ਵੀ K S ਦਾ ਘੱਟ ਲਾਉਂਦੇ ਆ ਆਏ ਆ ਫਲਾਨਾ ਧਮਕਾ, ਸਾਰਿਆਂ ਨਾਲੋਂ ਵੱਧ ਆ ਆਪਣਾ weight, ਸਾਰਿਆਂ ਨਾਲੋਂ ਵੱਧ weight ਆ ਆਪਣੀ ਮਸ਼ੀਨ ਦਾ K S ਦਾ।
ਹੂੰ ਹੂੰ, ਵਜਨ ਠੀਕ ਹੈ। ਹੂੰ ਹੂੰ ਹੂੰ,
ਤੇ ਫੇਰ ਬਾਈ ਉਦੋਂ ਬਾਅਦ ਦੇ ਵਿੱਚ ਕੀ ਹੈਗਾ, ਇਹਦੇ ਆ ਪੱਖੇ ਆ ਗਏ, ਇੱਧਰ ਆ ਪਿੱਛੇ ਆ ਜਾ ਬਾਈ, ਪਿੱਛੇ ਦਿਖਾਓ।
ਅੱਛਾ, ਦਿਖਾ ਦੇ ਇੱਧਰ ਦੀ ਆ ਕੇ। ਹੂੰ, ਅੱਛਾ,
ਇਹਦੇ ਬਾਈ ਕੰਪਨੀ ਨੇ ਕੀ ਹੈ ਕਿ ਇੱਥੋਂ ਖੋਲ ਲਓ ਇੱਕ ਮਿੰਟ,
ਕੋਈ ਨੀ ਕੋਈ ਨੀ। ਅੱਛਾ
ਕੰਪਨੀ ਨੇ ਬਾਈ ਪੰਜ ਪੰਜ ਫਰਕ ਕਰਤੇ ਇਹਨਾਂ ਨੇ, ਪਹਿਲਾਂ ਚਾਰ ਚਾਰ ਆਉਂਦੇ ਹੁੰਦੇ ਸੀਗੇ, ਪੰਜ ਫਰਕ ਕਰਤੇ ਬਾਈ, ਸਪੀਡ ਵੱਧ ਆ ਗਈ, ਟਰਾਲੀ ਛੇਤੀ ਭਰਦੀ ਹੈਗੀ।
ਅੱਛਾ, ਪਹਿਲਾਂ ਕਿੰਨੇ ਹੁੰਦੇ ਸੀਗੇ ਇਹ? ਚਾਰ ਹੁੰਦੇ ਸੀ, ਫਰ ਵਧਾਤਾ। ਹੂੰ ਹੂੰ, ਟਰਾਲੀ ਛੇਤੀ ਭਰਦੀ ਹੋ ਨਾ, ਵੱਧ ਸਪੀਡ 'ਚ ਨਾ।
ਹਾਂ, ਹੁਣ ਮੰਨ ਕੇ ਚਲੋ ਇਹ ਸਟੀਲ ਮਿਕਸ ਆ ਬਾਈ ਸਾਰੇ, ਆਹ ਸਪੋਰਟ ਲਾਤੀ ਇਹਨਾਂ ਨੇ, ਆਹ ਚੀਜ਼ ਆਹ ਸਪੋਰਟ ਲੱਗ ਗਈ ਬਾਈ।
ਹੂੰ, ਅੱਛਾ, ਅੱਛਾ। ਹੂੰ।
ਕੀ ਆ, ਘਸਦਾ ਵੀ ਨਹੀਂਗਾ ਤੇ ਵਿੰਗਾ ਵੀ ਨਹੀਂ ਹੁੰਦਾ ਛੇਤੀ ਛੇਤੀ ਯਾਰ।
ਅੱਛਾ। ਅੱਛਾ, ਕਈ ਵਾਰੀ ਮਾਲ ਵੱਧ ਹੋਵੇ ਤੇ ਚੋਕ ਹੋਏ, ਪਹਿਲਾਂ ਹੁੰਦੀ ਸੀ ਪ੍ਰੋਬਲਮ, ਇਹ ਸਿਸਟਮ ਹੀ ਹਟਾ ਹੀ ਦਿੱਤਾ ਉਹਦਾ ਹਨਾ।
ਹਾਂ, ਮਾਲ ਵੱਧ ਹੋਵੇ, ਉਹ ਮਾਲ ਤਾਂ ਯਾਰ ਵੱਧ ਆਉਂਦੀ ਨਹੀਂ ਕਿਉਂਕਿ ਉਹ ਸਿਸਟਮ ਹੀ ਲੱਗਿਆ ਐਸਾ, ਹਟਾ ਹੀ ਦਿੱਤਾ ਕਿਉਂਕਿ ਯਾਰ ਜਿੰਨੀ ਰਾਈਡੀ ਇਹ ਚੱਲਦੀ ਹੈਗੀ ਓਨੀ ਕੋਈ ਹੋਰ ਮਸ਼ੀਨ ਚੱਲਦੀ ਨਹੀਂ।
ਹਾਂ। ਹੂੰ। ਅੱਛਾ, ਚੱਲਦੀ ਨਹੀਂ।
ਹਾਂ, ਕਿਹੜੀ ਮਰਜ਼ੀ ਬਰਾਬਰ ਲਾ ਲੇ।
ਅੱਛਾ, ਠੀਕ ਹੈ।
ਤੇਲ ਜ਼ਿਮੀਂਦਾਰਾਂ ਦਾ ਮੰਨ ਕੇ ਚੱਲ ਵੀ ਹਾਂ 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 ਫਰਕ ਪੈ ਗਿਆ ਯਾਰ, ਹੁਣ ਤੇਲ ਮਹਿੰਗਾ ਹੋਈ ਜਾਂਦਾ ਯਾਰ।
ਸਭ ਤੋਂ ਵੱਡੀ ਚੀਜ਼ ਆਪਣੀ ਤੇਲ ਹੀ ਹੈ ਬਾਈ, ਹਨਾ ਬਾਈ? ਹੁਣ ਤਾਂ ਅਗਲਾ ਜਮਾ ਇੰਨਾ ਨਾ ਹਿਸਾਬ ਰੱਖਦਾ ਹੈ ਹਨਾ।
ਹਾਂ, ਇੰਨਾ ਇੰਨਾ ਹਿਸਾਬ ਆਲਾ ਉਹਦੀ ਡੱਕਾ ਮਾਰਦਾ ਵੀ ਭਰ ਗਈ ਟਰਾਲੀ ਯਾਰ, ਉਹ ਚੀਜ਼ ਆ।
ਹਾਂ, ਉਹਦੀ ਮਾਰਦਾ ਕਿੰਨਾ ਖਾ ਗਿਆ ਹਨਾ। ਅਗਲੇ ਦੀ ਉਂਗਲਾਂ ਤੇ ਗਿਣੀਆਂ ਹੋਈਆਂ ਚੀਜ਼ਾਂ ਨੇ ਇਹ ਅੱਜ ਕੱਲ।
ਹਾਂ, ਕਿੰਨਾ ਖਾ ਗਿਆ ਤੇ ਉਂਗਲਾਂ ਦੇਖਣੀਆਂ ਤਾਂ ਹੀ ਬਾਈ ਕੇਐਸ ਸਾਰਿਆਂ ਨੂੰ ਵੱਧ ਅੱਜ ਦੇ ਟਾਈਮ ਸਾਰਿਆਂ ਨੂੰ ਵੱਧ ਕੇਐਸ ਮਸ਼ੀਨ ਵਿਕਦੀ ਹੈ ਬਾਈ ਯਾਰ, ਮਾਰਕੀਟ ਹੈਗੀ ਆ ਬਾਈ।
ਹਾਂ, ਉਹ ਟਾਈਮ ਗਿਆ ਹਨਾ। ਕੇਐਸ ਬਾਈ, ਕੇਐਸ ਹੈਗਾ ਇਹ ਇੱਕ ਮਿੰਟ ਚ ਹਨਾ।
ਆਪਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਆ ਬਾਈ, ਕੇਐਸ ਮਸ਼ੀਨ ਲਓ।
ਹੂੰ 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 ਹੂੰ।
ਜੇ ਤੁਹਾਨੂੰ ਅੱਜ ਪੰਜ ਦਸ ਹਜ਼ਾਰ ਰੁਪਇਆ ਮਹਿੰਗੀ ਮਿਲਦੀ ਆ ਵੀ ਕੇਐਸ ਹੀ ਲਓ ਬਾਈ, ਹੋਰ ਮਸ਼ੀਨਾਂ ਵਿੱਚ ਨਾ ਪਾਓ, ਕਿਉਂਕਿ ਇਹਦੀ ਮਾਰਕੀਟ ਵੱਧ ਆ ਬਾਈ।
ਅੱਛਾ, ਨਾ ਪਾਓ, ਮਾਰਕੀਟ ਵੱਧ ਹੈ।
ਹੁਣ ਆਪਣੇ ਕੋਲ ਆ ਤੇਈ ਮਾਡਲ ਖੜੀ ਹੈਗੀ, ਇੱਕੀ ਮਾਡਲ ਖੜੀ ਆ, ਪੁਰਾਣੀਆਂ ਮਸ਼ੀਨਾਂ ਖੜੀਆਂ ਗਈਆਂ।
ਹੂੰ ਹੂੰ ਹੂੰ
ਮੰਨ ਕੇ ਚਲੋ ਜੋ ਵੀ ਮਸ਼ੀਨ ਆ ਗਈ ਫੁੱਲ ਰੇਟ ਫੁੱਲ ਵਿਕਦੀ ਹੈਗੀ, ਮਾਡਲ ਦੇ ਹਿਸਾਬ ਨਾਲ ਵੱਧ ਰੁਪਈਏ ਦਿੰਦੀ ਹੈਗੀ ਆਪਾਂ ਨੂੰ ਸੀਜ਼ਨ ਚੱਲ ਕੇ।
ਹੂੰ। ਅੱਛਾ ਅੱਛਾ ਅੱਛਾ। ਸੀਜ਼ਨ ਚੱਲ ਕੇ ਜਿੰਨੇ ਦੀ ਲੈ ਲਈ ਤੁਸੀਂ ਉਦੋਂ ਵੱਧ ਕੇ ਵਿਕਣਾ ਉਹਨੇ।
ਹਾਂ, ਸੀਜ਼ਨ ਚੱਲ ਕੇ, ਹਾਂ, ਉਦੋਂ ਵੱਧ ਕੇ ਵਿਕੂ।
ਅੱਛਾ, ਤੇ ਉਹ ਜਿਹਾ ਫਿਰ ਹਨਾ।
ਜੇ ਜਿਹੇ ਜੀ ਜਿਹੇ ਜੀ ਮੰਨ ਕੇ ਚਲੋ ਅੱਜ ਆਪਾਂ ਵੀਹ ਹਜ਼ਾਰ ਰੁਪਿਆ ਪੰਦਰਾਂ ਹਜ਼ਾਰ ਰੁਪਿਆ ਹੋਰ ਹੋਰਾਂ ਮਸ਼ੀਨਾਂ ਨਾਲੋਂ ਵੱਧ ਲਾਉਣੇ ਆ ਬਾਈ, ਨਾਲ ਤਾਂ ਸੀਜ਼ਨ ਚੱਲਦੀ ਆ ਬਾਈ ਤੇ ਨਾਲੇ ਆਪਾਂ ਨੂੰ ਪੰਦਰਾਂ ਵੀਹ ਹਜ਼ਾਰ ਰੁਪਿਆ ਹੋਰ ਵੱਧ ਦੇ ਕੇ ਜਾਂਦੀ ਹੈਗੀ।
ਹੂੰ ਹੂੰ ਹੂੰ। ਨਹੀਂ ਨਹੀਂ, ਫਿਰ ਪੰਦਰਾਂ ਵੀਹ ਹਜ਼ਾਰ ਦਾ ਤਾਂ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਜੇ ਪੰਦਰਾਂ ਵੀਹ ਹਜ਼ਾਰ ਰੁਪਿਆ ਇਹ ਮਹਿੰਗੀ ਹੈ ਤੇ ਫਿਰ ਉਹਨੇ ਦਾ ਤੇਲ ਦਾ ਵੀ ਪਾ ਦੀ ਹੋਊ ਯਾਰ ਇਹ ਹਨਾ।
ਹਾਂਜੀ ਹਾਂਜੀ, ਤੇਲ ਦਾ ਬਾਈ ਪੂਰੀ ਫਰਕ ਪਾਉਂਦੀ ਹੈਗੀ, ਪੂਰਾ ਫਰਕ ਪਾਉਂਦੀ ਹੈ ਬਾਈ।
ਹੂੰ।
ਸੀਜ਼ਨ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਫਰਕ ਪਾਉਂਦੀ ਹੈ ਬਾਈ।
ਤੇ ਟਰਾਲੀ ਮਗਰ ਟਰਾਲੀ ਮਗਰ ਲੀਟਰ ਘੱਟ ਲਾ ਲਾ ਜੀ, ਵੀਹ ਟਰਾਲੀਆਂ ਬੰਦਾ ਬੰਦਾ ਵੀਹ ਲੀਟਰ ਦੇ ਲਿਆ ਗਿਆ ਹਨਾ।
ਤੇ ਵੀਹ ਲੀਟਰ ਤੇਲ ਹੋ ਗਿਆ ਬਈ, ਵੀਹ ਲੀਟਰ ਦੇ ਲਾ ਦਸ ਦੋ, ਹਾਂ ਦਸ ਦਿਨਾਂ 'ਚ ਢੋਲ ਗਿਆ।
ਹਾਂ, ਦਸ ਦਸ ਦਿਨਾਂ 'ਚ ਢੋਲ ਗਿਆ ਬਈ, ਦਸ ਦਿਨਾਂ 'ਚ ਢੋਲ ਹੋ ਗਿਆ ਹਨਾ।
ਸਹੀ ਗੱਲ ਆ, ਹਾਂ ਹਾਂ ਜਮਾ
ਤੇ ਦਸ ਦਿਨਾਂ 'ਚ ਢੋਲ ਜਿਹਦਾ ਬਚ ਗਿਆ, ਫਿਰ ਉਹਦਾ ਜਿਹੜਾ ਵੀਹ ਹਜ਼ਾਰ ਲੱਗਿਆ ਸੀ ਉਹ ਤਾਂ ਨਿਕਲ ਗਿਆ।
ਨਿਕਲ ਗਿਆ ਬਈ, ਨਿਕਲ ਗਿਆ।
ਤੇ ਢੋਲ ਅਗਲਾ ਬਾਲਦਾ ਦਾ ਬਈ, ਅਗਲਾ ਕਹਿੰਦਾ ਮੈਂ ਤਿੰਨ ਬਲ ਗਏ, ਮੇਰੇ ਚਾਰ ਬਲ ਗਏ ਹਨਾ।
ਸਹੀ ਗੱਲ ਆ ਬਈ, ਸਹੀ ਗੱਲ। ਪਰ ਪਤਾ ਕੀ ਹੈ ਭਰਾਵਾ,
ਹੂੰ। ਮੈਨੂੰ ਲੱਗਦਾ ਯਾਰ ਮੇਰੇ ਹਿਸਾਬ ਤੱਕ ਸੀਜ਼ਨ ਮਗਰ ਇਹ ਬੰਦੇ ਦਾ ਚਾਲੀ ਹਜ਼ਾਰ ਰੁਪਏ ਦਾ ਤੇਲ ਤੂਲ ਚ ਪੰਜਾਹ ਦਾ ਫਾਇਦਾ ਕਰਦੀ ਹੈ ਹਨਾ।
ਪੂਰਾ ਫਾਇਦਾ ਬਾਈ, ਪੂਰਾ ਫਾਇਦਾ ਹੁੰਦਾ। ਪਰ ਇੱਕ ਗੱਲ ਹੋਰ ਆ ਜ਼ਿਮੀਂਦਾਰ ਭਰਾਵਾ, ਜ਼ਿਮੀਂਦਾਰ ਉਹ ਗੱਲ ਤੇ ਨਹੀਂ ਆਉਂਦਾਗਾ।
ਹੂੰ। ਨਹੀਂ ਨਹੀਂ, ਉਹ ਤਾਂ ਹੈਗੀ ਹੈ, ਪ੍ਰੋਬਲਮ ਹੈਗੀ ਹੈ ਨਾ।
ਆਪਾਂ ਜ਼ਿਮੀਂਦਾਰਾਂ ਨੂੰ ਇਹੀ, ਮੈਂ ਮੇਰੀ ਗੱਲ ਦਾ ਗੁੱਸਾ ਨਾ ਕਰੋ ਜ਼ਿਮੀਂਦਾਰ ਭਰਾ, ਪਰ ਜ਼ਿਮੀਂਦਾਰ ਉਹ ਚੀਜ਼ ਸੋਚਦੀ ਨਹੀਂਗਾ।
ਨਹੀਂ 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 ਨਹੀਂ, ਹਾਂ ਹਾਂ ਹਾਂ।
ਜ਼ਿਮੀਂਦਾਰ ਜੇ ਤੈਨੂੰ ਅੱਜ ਮੰਨ ਕੇ ਚਲੋ ਢਾਈ ਲੱਖ ਦੀ ਮਿਲਦੀ ਆ ਮਸ਼ੀਨ, ਜੇ ਇਹ ਤੈਨੂੰ ਤਿੰਨ ਦੀ ਮਿਲਦੀ ਆ ਤੇ ਜੇ ਤੈਨੂੰ ਢਾਈ ਦੀ ਮਿਲਦੀ ਹੋਰ ਕੰਪਨੀ ਤੋਂ, ਉਹਦੇ ਵੀ ਨਹੀਂ ਵੱਧ ਭੱਜੇਗਾ।
ਹੂੰ ਹੂੰ। ਹਾਂ, ਢਾਈ ਮਗਰ ਹਨਾ
ਉਹ ਚੀਜ਼ ਨਹੀਂ ਦੇਖਦਾ ਯਾਰ ਵੀ ਮੇਰਾ ਸੀਜ਼ਨ ਦੇ ਵਿੱਚ ਫਾਇਦਾ ਹੋਊਗਾ, ਵੀ ਸਰਵਿਸ ਮਿਲੂਗੀ ਆਪਾਂ ਨੂੰ, ਸਮਾਨ ਮਿਲੂਗਾ ਬਾਈ।
ਫਾਇਦਾ ਹੋਊਗਾ ਨਾ। ਹੂੰ ਹੂੰ।
ਸਮਾਨ ਕਿੱਥੋਂ ਮਰਜ਼ੀ ਲੈ ਲੈ ਕੇਐਸ ਦਾ।
ਬਾਕੀ ਬਈ ਤੁਹਾਡੀ ਆਪਦੀ ਸਰਵਿਸ ਕਿਵੇਂ ਹੈ ਜਾਂ?
ਤੇ ਬਾਈ ਫੁੱਲ ਵੀਰੇ, ਮੈਂ ਕਿਹਾ ਤੁਸੀਂ ਆਪਣੀਆਂ ਤਿੰਨ ਗੱਡੀਆਂ ਚੱਲਦੀਆਂ, ਆਪਣਾ ਬਠਿੰਡੇ ਸ਼ੋਰੂਮ ਆ, ਪੀਲੀਆਂ ਮੰਗਾ, ਤਲਵੰਡੀ ਸਾਬੋ, ਆਪਣੇ ਕੋਲੇ ਤਿੰਨ ਗੱਡੀਆਂ ਹੁੰਦੀਆਂ।
ਅੱਛਾ। ਹੂੰ ਹੂੰ
ਇੱਕ ਗੱਡੀ ਆਪਾਂ ਆਪਦੀ ਐਕਸਟਰਾ ਰੱਖ ਦਿਆਂਗੇ ਵੀ ਕੱਲ ਨੂੰ ਕੋਈ ਯਾਰ ਕਿਸਾਨ ਭਰਾ ਨੂੰ ਦਿੱਕਤ ਨਾ ਆਵੇ।
ਹੂੰ। ਅੱਛਾ,
ਕਿਉਂ ਅੱਜ ਦੇ ਟਾਈਮ ਦੇ ਵਿੱਚ ਕੀ ਆ ਨਾ ਬਾਈ, ਪੰਦਰਾਂ ਵੀਹ ਦਿਨਾਂ ਦਾ ਸੀਜ਼ਨ ਆ ਯਾਰ ਵੀਰੇ, ਪੰਦਰਾਂ ਵੀਹ ਦਿਨਾਂ ਦਾ ਬਾਈ ਖੇਤ ਵੀਰੇ ਖੇਤ, ਜਿੱਥੇ ਤੁਸੀਂ ਐਮਪੀ ਚਲਾਓ, ਜਿੱਥੇ ਮਰਜ਼ੀ ਚਲਾਓ, ਹਰਿਆਣਾ ਚਲਾਓ, ਯੂਪੀ ਚਲਾਓ, ਜਿੱਥੇ ਮਰਜ਼ੀ ਚਲਾਓ ਯਾਰ ਬਾਈ, ਜਿੱਥੇ ਤੁਸੀਂ ਕਹੋਗੇ ਉੱਥੇ ਸਰਵਿਸ ਮਿਲੂਗੀ ਤੁਹਾਨੂੰ।
ਪੰਦਰਾਂ ਵੀਹ ਦਿਨਾਂ ਦਾ ਸੀਜ਼ਨ ਹੈ ਹਨਾ। ਹੂੰ ਹੂੰ ਅੱਛਾ, ਆਊਟ ਆਫ ਸਟੇਟ ਵੀ ਪੂਰੇ ਮੰਨ ਲਾ ਵੀ ਉੱਥੇ ਸਰਵਿਸ ਮਿਲੂਗੀ।
ਹਾਂ, ਇੱਕ ਬਾਈ ਹੋਰ ਆ ਵੀ ਇਹ ਐ ਨਾ ਸੋਚੋ ਵੀ ਯਾਰ ਵੀ ਬੰਦਾ ਵੀਡੀਓ ਬਣਾਈ ਜਾਂਦਾ ਵੀ ਗੱਲਾਂ ਕਰੀ ਜਾਂਦਾ, ਆਪਾਂ ਨੂੰ ਪਰਤਿਆ ਕੇ ਦੇਖ ਲਓ ਤੁਸੀਂ।
ਹੂੰ ਹਾਂ ਹਾਂ ਇਹ ਵੀ ਸਹੀ ਹੈ ਗੱਲ ਬਈ, ਹਨਾ।
ਹਾਂ ਬਾਈ, ਫੁੱਲ ਸਰਵਿਸ
ਜਿਹਨੇ ਵਰਤੀ ਉਹਨੂੰ ਤਾਂ ਪਤਾ ਹੀ ਹੈ
ਹੂੰ ਅੱਛਾ, ਤੇ ਹੋ ਹੂੰ ਮਾਰਕੀਟ ਤਾਂ ਹੈਗੀ ਹੈ ਬਈ, ਕੇਐਸ ਕੇਐਸ ਦੀ ਮਾਰਕੀਟ ਤਾਂ ਹੈਗੀ ਹੈ ਨਾ, ਕਿਸੇ ਵੀ ਚੀਜ਼ ਨਾਲ ਕੇਐਸ ਹਨਾ ਨਾਮ ਚੱਲਦਾ ਹੈ ਇੱਕ ਹਨਾ, ਗਰੁੱਪ ਹੈ ਤਗੜਾ ਹਨਾ।
ਆ ਵੀਰੇ ਯਾਰ, ਫੁੱਲ। ਮੈਂ ਕਿਹਾ ਯਾਰ ਤੂੰ ਇੱਕ ਹੋਰ ਵੀ ਮਾਰਕੀਟ ਵੱਧਦਾ ਬਾਈ, ਮੇਨ ਗੱਲ ਤਾਂ ਇਹੀ ਆ ਬਸ। ਕੱਲ ਨੂੰ ਯਾਰ ਬਾਈ ਤੁਹਾਨੂੰ ਹਾਂ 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 ਨਾਮ ਚੱਲਦਾ ਬਾਈ। ਤੇ ਬਾਈ ਆ ਜਾਓ, ਮਸ਼ੀਨ ਦਿਖਾ ਦਿਓ ਮਾੜੀ ਸਮਾਰ ਕੇ।
ਹੂੰ ਹਾਂ
ਇਹ ਆਪਣਾ ਨਵਾਂ ਮਾਡਲ ਆ ਨਾ ਬਾਈ, ਹਨਾ,
ਹੂੰ
ਇਹ ਸੱਤ ਸੌ ਉਨਾਹਠ। ਹਾਂ ਬਾਈ,
ਹੂੰ ਸੱਤ ਸੌ ਉਨਾਹਠ ਹੈ ਨਾ। ਤੇ ਇਹਦੀ ਬਣਤਰ ਦਾ ਵੀ ਫਰਕ ਪੈ ਗਿਆ ਥੋੜਾ ਜਿਹਾ, ਡਿਜ਼ਾਈਨ ਜਿਹਾ ਵੀ ਹਨਾ, ਮਤਲਬ ਹੂੰ ਲੰਮੀ ਆ ਗਈ, ਖੜੀ ਵੀ ਵੱਡੀ ਲੱਗਦੀ ਯਾਰ, ਉੱਚੀ ਹੈ ਨਾ, ਹਨਾ।
ਇਹ ਬਾਈ ਮੰਨ ਕੇ ਚੱਲ ਲੰਮੀ ਆ ਗਈ ਦੂਜੀ ਮਸ਼ੀਨ ਨਾਲ, ਸਤਵੰਜਾ ਨਾਲ ਖੜੀ ਵੱਡੀ ਲੱਗਦੀ ਹੈਗੀ, ਨਾਲੇ ਕਾਟਰ ਵੱਡਾ ਆ ਗਿਆ ਬਾਈ।
ਹੂੰ ਕਾਟਰ ਵੱਡਾ ਆ ਗਿਆ ਹਨਾ।
ਹਾਂ ਹਾਂ,
ਤੇ ਇਹਦਾ ਫਿਰ ਯਾਰ ਮੈਨੂੰ ਲੱਗਦਾ ਟਰਾਲੀਆਂ ਵੀ ਮੈਨੂੰ ਲੱਗਦਾ ਵੀ ਵੱਧ ਭਰਦੀ ਹੋਊ ਦੂਜੀ ਆਮ ਨਾਲ ਹਨਾ, ਫਰਕ ਪਾਉਂਦੀ ਹੋਊਗੀ ਹਨਾ।
ਟਰਾਲੀ ਬਾਈ, ਟਰਾਲੀਆਂ ਵੀ ਮੈਂ ਤੈਨੂੰ ਮੈਂ ਤੈਨੂੰ ਦੱਸਦਾ ਟਰਾਲੀਆਂ ਦਾ।
ਕਿੰਨੇ ਕੁ ਮਿੰਟ ਟਰਾਲੀ ਭਰ ਦਿੰਦੀ ਹੈ ਮੰਨ ਲਾ ਜੇ ਆਪਾਂ ਅੱਠ ਸੌ ਪਚਵੰਜਾ ਚਲਾਉਣੀ ਹੋਵੇ?
ਇਹ ਬਾਈ ਸਤਾਰਾਂ ਮਿੰਟਾਂ ਮਿੰਟਾਂ 'ਚ ਟਰਾਲੀ ਭਰ ਦਿੰਦੀ ਹੈਗੀ।
ਬਸ ਪੰਜ ਛੇ ਮਿੰਟਾਂ ਦਾ ਫਰਕ ਪਾਉਂਦੀ ਹੈ ਹਨਾ।
ਮੈਂ ਹਾਂ ਪਾਉਂਦੀ ਆ ਵੀ ਸਾਰੇ ਦਿਨ ਦੇ ਵਿੱਚ ਚਾਰ ਟਰਾਲੀਆਂ ਦਾ ਫਰਕ ਪਾ ਦਿੰਦੀ ਆ ਦੂਜੀ ਮਸ਼ੀਨ ਨਾਲੋਂ, ਚਾਰ ਟਰਾਲੀਆਂ ਦਾ।
ਬਹੁਤ ਹੈ ਯਾਰ ਚਾਰ ਟਰਾਲੀਆਂ ਦਾ ਹਨਾ, ਚਾਰ ਟਰਾਲੀਆਂ ਤਾਂ ਉਹ ਫਰਕ ਪੈ ਗਿਆ ਤੇ ਵੀਹ ਲੀਟਰ ਤੇਲ ਦਾ ਫਰਕ ਪੈ ਗਿਆ।
ਹਾਂ, ਤੇਲ ਦਾ ਫਰਕ ਪੈ ਗਿਆ, ਤੇਲ ਦਾ ਫਰਕ ਪੈ ਗਿਆ ਤੇ ਮੰਨ ਕੇ ਚੱਲ ਵੀ ਦੂਜੀ ਮਸ਼ੀਨ ਨਾਲੋਂ ਰੁਪਈਆਂ ਦਾ ਫਰਕ ਪੈ ਗਿਆ ਹੈ।
ਫਿਰ ਤਾਂ ਉਹ ਗੱਲ ਹੋ ਗਈ ਨਾ ਵੀ ਡਰਾਈਵਰ ਦਾ ਖਰਚਾ ਵੀ ਇਹ ਕੱਢਦੀ ਹੈ ਸੋਹਣੀ ਹਨਾ।
ਹਾਂ ਬਾਈ, ਪੂਰਾ ਬਾਈ ਪੂਰਾ। ਹਾਂ
ਡਰਾਈਵਰ ਦਾ ਖਰਚਾ ਜੋ ਤੂੰ ਦੋ ਟਰਾਲੀਆਂ ਵੀ ਚਲੋ ਮੰਨ ਲਓ ਵੀ ਆਪਾਂ ਵੱਧ ਬਣਾਉਣ ਲੱਗ ਗਏ ਤੇ ਸੀਜ਼ਨ ਦੀਆਂ ਵੀਹ ਤੀਹ ਟਰਾਲੀਆਂ ਵੱਧ ਬਣ ਗਈਆਂ ਬਈ, ਆਪਣਾ ਡਰਾਈਵਰ ਮੁਫਤ 'ਚ ਰਹਿ ਗਿਆ ਹਨਾ।
ਹਾਂ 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 ਬਾਈ, ਰਹਿੰਦਾ ਜਮਾ ਰਹਿੰਦਾ ਬਾਈ।
ਹਾਂ ਹਨਾ। ਤੇ ਇਹਦੇ ਪ੍ਰਾਈਜ਼ ਪ੍ਰੂਜ ਦੱਸ ਦੇਗਾ ਬਈ ਕਿ?
ਇਹਦਾ ਪ੍ਰਾਈਜ਼ ਹੈਗਾ ਗਾ ਬਾਈ, ਇਹਦਾ ਪ੍ਰਾਈਜ਼ ਹੈਗਾ ਗਾ ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆ ਬਾਈ।
ਹਾਂ ਪੌਣੇ ਚਾਰ ਲੱਖ ਰੁਪਈਆ ਹਨਾ।
ਹਾਂ, ਤੇ ਜੇ ਕੋਈ ਤੁਹਾਡੇ ਚੈਨਲ ਦੇ ਰਾਹੀਂ ਆਉਂਦਾਗਾ ਆਪਣੇ ਕੋਲ ਤੇ ਆਪਾਂ ਉਹਨਾਂ ਨੂੰ ਦਸ ਹਜ਼ਾਰ ਰੁਪਏ ਅੱਜ ਲੈਸ ਕਰ ਦਾਂਗੇ, ਦਸ ਹਜ਼ਾਰ ਲੈਸ ਕਰ ਦਾਂਗੇ ਖੁਸ਼ ਹੋ ਕੇ।
ਹੂੰ ਅੱਛਾ ਹੂੰ ਦਸ ਹਜ਼ਾਰ ਰੁਪਈਆ ਹਨਾ। ਲਓ ਵੀ ਮੰਨ ਲਓ ਇਹ ਮੌਕੇ ਬਾਰ-ਬਾਰ ਨਹੀਂ ਮਿਲਦੇ ਹੁੰਦੇ ਹਨਾ, ਆਪਣੀ ਵੀਡੀਓ ਸ਼ੇਅਰ ਕਰਦੇ ਹੋ ਨਾ।
ਕੰਪਨੀ ਕੰਪਨੀ ਨੇ ਜਿਹੜਾ ਕੱਲ੍ਹ ਰੇਟ ਜਿਹੜਾ ਵਧਾਤਾ, ਤੇ ਆ ਬਾਈ ਦੇ ਚੈਨਲ ਕੋਈ ਵੀ ਆਉਂਦਾਗਾ ਤੇ ਆਪਾਂ ਦਸ ਹਜ਼ਾਰ ਰੁਪਏ ਲੈਸ ਕਰ ਦਾਂਗੇ।
ਹੂੰ ਵਧਾਤਾ ਹਾਂ ਦੇਖ ਕੇ। ਤੇ ਮੰਨ ਲਓ ਨਾ ਵੀਡੀਓ ਸ਼ੇਅਰ ਕਰਕੇ ਆਇਓ, ਸਕਰੀਨਸ਼ਾਟ ਲੈ ਆਇਓ ਹਨਾ। ਹਾਂ ਤੇ ਬਾਈ ਆਪਦਾ ਨੰਬਰ ਜ਼ਰੂਰ ਬੋਲ ਦਿਓ ਹਨਾ ਵੀ।
ਆਪਣਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਚਾਰ ਚੌਂਤੀ ਛੇ ਸੌ ਬੱਤੀ, ਇੱਕ ਨੰਬਰ ਹੈਗਾ ਨੜਿਨਵੇਂ ਅੱਠ ਸੌ ਤਿਰਾਸੀ ਸੈਂਤੀ ਨੌ ਸੌ ਅੱਠ ਬਾਈ।
ਹਾਂਜੀ। ਤੇ ਬਾਈ ਇਹ ਆਪਣਾ ਆ ਗਿਆ ਰੋੜੀ ਰੋਡ ਤੇ ਹਨਾ।
ਆਪਣਾ ਹੈਗਾ ਸ਼ੋਰੂਮ ਬਾਈ ਰੋੜੀ ਰੋਡ, ਤਲਵੰਡੀ ਸਾਬੋ, ਟਰੈਕਟਰ ਮੰਡੀ ਦੇ ਸਾਹਮਣੇ।
ਹਾਂ ਹਾਂ ਸਾਹਮਣੇ ਜਮਾ ਹਨਾ।
ਹਾਂ।
ਹੂੰ ਤੇ ਦੋਸਤੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਹਨਾ, ਤੇ ਆਪਣਾ ਜਿਹੜਾ ਪੇਜ ਆ ਉਹਨੂੰ ਫਾਲੋ ਕਰ ਲਿਓ। ਤੇ ਧੰਨਵਾਦ ਬਾਈ ਤੁਹਾਡਾ।